ਉੱਨੀ ਸੌ ਬਾਨਵੇਂ ਵਿੱਚ ਤੇਈ ਸਾਲ ਦਾ ਨੌਜਵਾਨ ਸ਼ਿਮਲਾ ਦੇ ਸਿਸਲ ਹੋਟਲ ਸਾਹਮਣੇ ਖੜ੍ਹਾ ਸੀ। ਉਹ ਇਸ ਹੋਟਲ ਵਿੱਚ ਕਲਰਕ ਦੀ ਨੌਕਰੀ ਕਰਨਾ ਚਾਹੁੰਦਾ ਸੀ, ਪਰ ਉਸ ਦੇ ਕੱਪੜੇ ਅਤੇ ਉਸ ਦੇ ਹਾਲਾਤ ਨੂੰ ਦੇਖ ਕੇ ਇਸ ਹੋਟਲ ਦੇ ਗਾਰਡ ਨੇ ਉਸ ਨੂੰ ਹੋਟਲ ਦੇ ਅੰਦਰ ਨਹੀਂ ਆਉਣ ਦਿੱਤਾ। ਪਰ ਉਸ ਸਮੇਂ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ ਕਿ ਅੱਗੇ ਜਾ ਕੇ ਇਹ ਵਿਅਕਤੀ ਇਸ ਹੋਟਲ ਦਾ ਮਾਲਕ ਬਣ ਜਾਵੇਗਾ। ਇਹ ਕਹਾਣੀ ਹੈ ਦ oberoi hotels ਦੀ। ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਵਿਅਕਤੀ ਦੀ ਜੋ ਤੇਈ ਰੁਪਏ ਲੈ ਕੇ ਘਰੋਂ ਨਿਕਲਿਆ ਸੀ ਅਤੇ ਅੱਜ ਕਰੋੜਾਂ ਦਾ ਮਾਲਕ ਬਣ ਗਿਆ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਮੋਹਨ ਸਿੰਘ ਓਬਰਾਏ ਤੋਂ, ਜੋ ਅੱਗੇ ਜਾ ਕੇ ਕਰੋੜਾਂ ਦਾ ਮਾਲਕ ਬਣਿਆ। ਮੋਹਨ ਸਿੰਘ ਦਾ ਜਨਮ ਪੰਦਰਾਂ ਅਗਸਤ ਅਠਾਰਾਂ ਸੌ ਅਠਾਨਵੇਂ ਵਿੱਚ ਬੌਣ ਪਿੰਡ ਵਿੱਚ ਹੋਇਆ। ਮੋਹਨ ਅਜੇ ਛੇ ਮਹੀਨਿਆਂ ਦਾ ਹੀ ਸੀ, ਉਸਦੇ ਪਿਤਾ ਦੀ ਮੌਤ ਹੋ ਗਈ, ਪਰ ਉਸਦੀ ਮਦਰ ਪੜ੍ਹਾਈ ਦੀ ਅਹਿਮੀਅਤ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਸ ਨੇ ਮੋਹਨ ਦੀ ਪੜ੍ਹਾਈ ਨੂੰ ਪਿੱਛੇ ਨਹੀਂ ਪੈਣ ਦਿੱਤਾ। ਸੋਲਾਂ ਸਾਲ ਦੀ ਉਮਰ ਵਿੱਚ ਲਾਹੌਰ ਦੇ ਡੀਏਵੀ ਕਾਲਜ ਵਿੱਚ ਮੋਹਨ ਨੂੰ ਪੜ੍ਹਨ ਲਈ ਭੇਜ ਦਿੱਤਾ ਗਿਆ। ਕਾਲਜ ਵਿੱਚ ਜਾ ਕੇ ਮੋਹਨ ਨਾਲ ਦੋ ਵਧੀਆ ਚੀਜ਼ਾਂ ਵਾਪਰੀਆਂ। ਇੱਕ ਤਾਂ ਮੋਹਨ ਅੰਗਰੇਜ਼ੀ ਵਿੱਚ ਗੱਲ ਕਰਨੀ ਸਿੱਖ ਗਿਆ ਸੀ ਅਤੇ ਦੂਜਾ ਉਸ ਨੂੰ ਬੂਟਾਂ ਦੀ ਫੈਕਟਰੀ ਵਿੱਚ ਪਾਰਟ ਟਾਈਮ ਜੋਬ ਮਿਲ ਗਈ ਸੀ। ਹੌਲੀ ਹੌਲੀ ਮੋਹਨ ਇਸ ਫੈਕਟਰੀ ਦੀਆਂ ਬਰੀਕੀਆਂ ਸਿੱਖ ਗਿਆ, ਜਿਸ ਕਰਕੇ ਮੋਹਨ ਨੂੰ ਇਸ ਫੈਕਟਰੀ ਵਿੱਚ ਮੈਨੇਜਰ ਦੀ ਜੋਬ ਮਿਲ ਗਈ। ਮੋਹਨ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ, ਪਰ ਸਾਲ ਉੱਨੀ ਸੌ ਉੱਨੀ ਵਿੱਚ ਗੋਰਿਆਂ ਵੱਲੋਂ ਲਾਏ ਗਏ ਰੋਲਟ ਐਕਟ ਕਾਰਨ ਇਹ ਫੈਕਟਰੀ ਬੰਦ ਹੋ ਗਈ ਅਤੇ ਰਾਤੋਂ ਰਾਤ ਮੋਹਨ ਬੇਰੁਜ਼ਗਾਰ ਹੋ ਗਿਆ। ਪਰ ਇਸ ਸਮੇਂ ਮੋਹਨ ਦਾ ਵਿਆਹ ਇਸਰਨ ਦੇਵੀ ਨਾਲ ਹੋ ਚੁੱਕਾ ਸੀ ਅਤੇ ਇਸ ਦੇ ਘਰ ਇੱਕ ਬੇਟੀ ਨੇ ਵੀ ਜਨਮ ਲਿਆ ਸੀ। ਮੋਹਨ ਨੇ ਇੱਕ ਇੰਟਰਵਿਊ 'ਚ ਦੱਸਿਆ ਕਿ ਜਦੋਂ ਮੇਰਾ ਵਿਆਹ ਹੋਇਆ, ਉਸ ਸਮੇਂ ਨਾ ਤਾਂ ਮੇਰੇ ਕੋਲ ਕੋਈ ਕੰਮ ਸੀ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਜ਼ਮੀਨ ਜਾਇਦਾਦ ਸੀ, ਪਰ ਮੇਰੇ ਸਹੁਰੇ ਨੂੰ ਪਤਾ ਨਹੀਂ ਮੇਰੇ ਵਿੱਚ ਕੀ ਦਿਖਿਆ, ਸ਼ਾਇਦ ਉਹਨਾਂ ਨੂੰ ਮੇਰਾ ਸੁਭਾਅ ਵਧੀਆ ਲੱਗਾ ਹੋਵੇ, ਇਸ ਕਰਕੇ ਉਹਨਾਂ ਨੇ ਸਾਡਾ ਵਿਆਹ ਕਰ ਦਿੱਤਾ। ਅਤੇ ਵਿਆਹ ਤੋਂ ਬਾਅਦ ਮੋਹਨ ਦੀਆਂ ਜ਼ਿੰਮੇਵਾਰੀਆਂ ਹੋਰ ਵੱਧ ਗਈਆਂ ਅਤੇ ਉਸ ਨੂੰ ਕੰਮ ਦੀ ਬਹੁਤ ਲੋੜ ਸੀ। ਫਿਰ ਮੋਹਨ ਨੇ ਕੰਮ ਦੀ ਭਾਲ ਵਿੱਚ ਸ਼ਿਮਲੇ ਜਾਣ ਦਾ ਫੈਸਲਾ ਲਿਆ, ਜੋ ਸ਼ਿਮਲਾ ਸ਼ਹਿਰ ਅੱਗੇ ਜਾ ਕੇ ਮੋਹਨ ਦੀ ਜ਼ਿੰਦਗੀ ਨੂੰ ਬਦਲਣ ਵਾਲਾ ਸੀ। ਸ਼ਿਮਲੇ ਜਾਣ ਲੱਗਿਆ ਮੋਹਨ ਦੀ ਮਾਂ ਨੇ ਉਸ ਨੂੰ ਪੱਚੀ ਰੁਪਏ ਦਿੱਤੇ, ਪਰ ਮੋਹਨ ਨੂੰ ਵੀ ਨਹੀਂ ਸੀ ਪਤਾ ਕਿ ਅੱਗੇ ਜਾ ਕੇ ਇਹ ਪੱਚੀ ਰੁਪਏ ਕਰੋੜਾਂ ਵਿੱਚ ਬਦਲ ਜਾਣਗੇ। ਫਿਰ ਮੋਹਨ ਸ਼ਿਮਲੇ ਚਲਾ ਗਿਆ, ਪਰ ਸ਼ਿਮਲੇ ਜਾ ਕੇ ਮੋਹਨ ਆਪਣੀ ਪਹਿਲੀ ਇੰਟਰਵਿਊ ਵਿੱਚ ਪਾਸ ਨਹੀਂ ਹੋਇਆ। ਫਿਰ ਮੋਹਨ ਪਾਸ ਨਾ ਹੋਣ ਦੇ ਕਾਰਨ ਤੁਰਦਾ ਜਾ ਰਿਹਾ ਸੀ। ਫਿਰ ਤੁਰਦੇ ਜਾਂਦਿਆਂ ਮੋਹਨ ਦੀ ਨਜ਼ਰ ਇੱਕ ਬਹੁਤ ਵੱਡੀ ਬਿਲਡਿੰਗ ਉੱਤੇ ਪਈ, ਜੋ ਬਿਲਡਿੰਗ ਸ਼ਿਮਲੇ ਦਾ ਸਭ ਤੋਂ ਵੱਡਾ ਅਤੇ ਲਗਜ਼ਰੀ ਹੋਟਲ ਸੀ, ਜਿਸ ਦਾ ਨਾਮ ਸਿਸਲ ਹੋਟਲ ਸੀ। ਫਿਰ ਮੋਹਨ ਉਸ ਹੋਟਲ ਵੱਲ ਗਿਆ ਅਤੇ ਹੋਟਲ ਦੇ ਅੰਦਰ ਜਾਣ ਲੱਗਾ, ਪਰ ਹੋਟਲ ਦੇ ਗਾਰਡ ਨੇ ਮੋਹਨ ਦੇ ਕੱਪੜੇ ਅਤੇ ਉਸ ਦੀ ਹਾਲਤ ਨੂੰ ਦੇਖ ਕੇ ਮੋਹਨ ਨੂੰ ਬਾਹਰ ਹੀ ਰੋਕ ਦਿੱਤਾ। ਫਿਰ ਮੋਹਨ ਉਸ ਹੋਟਲ ਦੇ ਬਾਹਰ ਹੀ ਬੈਠ ਗਿਆ ਅਤੇ ਮੈਨੇਜਰ ਨੂੰ ਉਡੀਕਣ ਲੱਗਾ। ਜਦੋਂ ਕੁਝ ਸਮਾਂ ਬਾਅਦ ਉਸ ਹੋਟਲ ਦਾ ਮੈਨੇਜਰ ਬਾਹਰ ਆਇਆ ਤੇ ਮੋਹਨ ਉੱਠ ਕੇ ਮੈਨੇਜਰ ਕੋਲ ਗਿਆ ਅਤੇ ਮੈਨੇਜਰ ਨਾਲ ਅੰਗਰੇਜ਼ੀ ਵਿੱਚ ਗੱਲ ਕਰਨੀ ਸ਼ੁਰੂ ਕੀਤੀ, ਤਾਂ ਮੈਨੇਜਰ ਵੀ ਹੈਰਾਨ ਹੋ ਗਿਆ। ਫਿਰ ਮੈਨੇਜਰ ਨੇ ਉਸ ਦੀ ਬਹਾਦਰੀ ਅਤੇ ਉਸ ਦੀ ਪੜ੍ਹਾਈ ਨੂੰ ਦੇਖ ਕੇ ਪੰਜਾਹ ਰੁਪਏ ਮਹੀਨੇ ਦੀ ਤਨਖਾਹ ਤੇ ਕਲਰਕ ਦੀ ਨੌਕਰੀ ਦੇ ਦਿੱਤੀ, ਜਿਸ ਵਿੱਚ ਮੋਹਨ ਦਾ ਕੰਮ ਸੀ ਕੋਲੇ ਅਤੇ ਬਾਕੀ ਸਾਰੇ ਸਟਾਕ ਨੂੰ ਪੂਰਾ ਰੱਖਣਾ। ਅਤੇ ਮੋਹਨ ਨੇ ਬਹੁਤ ਹੀ ਵਧੀਆ ਤਰ੍ਹਾਂ ਇਸ ਹੋਟਲ ਵਿੱਚ ਕੰਮ ਕੀਤਾ ਅਤੇ ਹੋਟਲ ਨੂੰ ਬਹੁਤ ਸਾਰੇ ਫਾਇਦੇ ਕਰਵਾਏ, ਜਿਸ ਤੋਂ ਬਾਅਦ ਮੈਨੇਜਰ ਨੇ ਮੋਹਨ ਨੂੰ ਕਲਰਕ ਦੀ ਨੌਕਰੀ ਤੋਂ ਹਟਾ ਕੇ ਗੈਸਟ ਕਲਰਕ ਵਿੱਚ ਬਦਲ ਦਿੱਤਾ, ਜਿਸ ਤੋਂ ਬਾਅਦ ਮੋਹਨ ਦੀ ਤਨਖਾਹ ਵੀ ਵੱਧ ਗਈ। ਫਿਰ ਮੋਹਨ ਜਦੋਂ ਕੋਈ ਗੈਸਟ ਆਉਂਦਾ, ਉਹਨਾਂ ਵੱਲ ਦੇਖਦਾ ਅਤੇ ਕਿਵੇਂ ਗੱਲ ਕਰਨੀ ਸਭ ਕੁਝ ਸਿੱਖਦਾ। ਫਿਰ ਮੋਹਨ ਪੂਰੀ ਤਰ੍ਹਾਂ ਸਿੱਖ ਗਿਆ ਸੀ ਕਿ ਗੈਸਟ ਨਾਲ ਕਿਵੇਂ ਗੱਲਬਾਤ ਕੀਤੀ ਜਾ ਸਕਦੀ ਹੈ। ਤੇ ਕੁਝ ਸਮਾਂ ਬਾਅਦ ਸਿਸਲ ਹੋਟਲ ਦੇ ਮੈਨੇਜਰ ਨੇ ਇੱਕ ਆਪਣਾ ਹੋਟਲ ਖੋਲ੍ਹ ਲਿਆ ਅਤੇ ਮੋਹਨ ਨੂੰ ਉਸ ਹੋਟਲ ਵਿੱਚ ਐਜ਼ ਅ ਪਾਰਟਨਰ ਰੱਖ ਲਿਆ। ਇਸ ਹੋਟਲ ਦਾ ਨਾਮ ਕਲਾਰਕਸ ਰੱਖਿਆ ਗਿਆ। ਮੈਨੇਜਰ ਨੂੰ ਪਤਾ ਸੀ ਕਿ ਹੁਣ ਮੋਹਨ ਪੂਰੀ ਤਰ੍ਹਾਂ ਹੋਟਲ ਨੂੰ ਆਪਰੇਟ ਕਰ ਸਕਦਾ ਹੈ, ਇਸ ਲਈ ਮੋਹਨ ਨੂੰ ਐਜ਼ ਅ ਪਾਰਟਨਰ ਜੋਬ ਉੱਤੇ ਰੱਖਿਆ ਗਿਆ। ਇਸ ਹੋਟਲ ਦੇ ਪ੍ਰੋਫਿਟ ਵਿੱਚੋਂ ਕੁਝ ਹਿੱਸਾ ਮੋਹਨ ਨੂੰ ਮਿਲਣਾ ਸੀ, ਪਰ ਮੋਹਨ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਵੱਧ ਚੁੱਕੀਆਂ ਸਨ। ਮੋਹਨ ਇਸ ਹੋਟਲ ਨੂੰ ਖੁਦ ਆਪ ਆਪਰੇਟ ਕਰਦਾ ਸੀ ਅਤੇ ਦੇਖਦੇ ਹੀ ਦੇਖਦੇ ਇਸ ਹੋਟਲ ਦੀ ਗਰੋਥ ਪੂਰੀ ਤਰ੍ਹਾਂ ਵੱਧ ਗਈ। ਫਿਰ ਕੁਝ ਸਮਾਂ ਬਾਅਦ ਕੁਝ ਇਦਾਂ ਦਾ ਹੋਇਆ ਕਿ ਮੋਹਨ ਦੇ ਹੱਥੋਂ ਇਹ ਹੋਟਲ ਇੱਕੋ ਝਟਕੇ ਵਿੱਚ ਖੋ ਜਾਣ ਵਾਲਾ ਸੀ, ਕਿਉਂਕਿ ਕਲਾਰਕਸ ਦੀ ਪਤਨੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਅਤੇ ਕਲਾਰਕਸ ਆਪਣੀ ਪਤਨੀ ਨੂੰ ਲੈ ਕੇ ਵਾਪਸ ਇੰਗਲੈਂਡ ਜਾਣ ਵਾਲਾ ਸੀ ਤੇ ਕਲਾਰਕਸ ਇਸ ਹੋਟਲ ਨੂੰ ਵੀਹ ਹਜ਼ਾਰ ਵਿੱਚ ਵੇਚਣ ਵਾਲਾ ਸੀ। ਤੇ ਮੋਹਨ ਨੂੰ ਦਿਨੋਂ ਦਿਨ ਟੈਨਸ਼ਨ ਹੋਣ ਲੱਗੀ ਕਿ ਉਸ ਕੋਲ ਇੰਨੇ ਪੈਸੇ ਵੀ ਨਹੀਂ ਸਨ ਕਿ ਇਹ ਹੋਟਲ ਖਰੀਦ ਸਕੇ। ਮੋਹਨ ਇਸ ਮੁਸ਼ਕਲ ਦਾ ਹੱਲ ਲੱਭ ਹੀ ਰਿਹਾ ਸੀ ਕਿ ਇੰਨੇ ਟਾਈਮ ਨੂੰ ਉਸ ਦੀ ਪਤਨੀ ਨੇ ਆਪਣੇ ਸਾਰੇ ਗਹਿਣੇ ਵੇਚ ਦਿੱਤੇ, ਪਰ ਫਿਰ ਵੀ ਮੋਹਨ ਕੋਲ ਇੰਨੇ ਪੈਸੇ ਨਹੀਂ ਹੋਏ ਕਿ ਉਹ ਇਹ ਹੋਟਲ ਨੂੰ ਖਰੀਦ ਸਕੇ। ਤੇ ਫਿਰ ਮੋਹਨ ਨੇ ਆਪਣੇ ਪਿੰਡ ਦੇ ਅਮੀਰ ਵਪਾਰੀ ਕੋਲੋਂ ਲੋਨ ਲੈ ਲਿਆ ਅਤੇ ਫਿਰ ਮੋਹਨ ਨੇ ਹੋਟਲ ਨੂੰ ਖਰੀਦ ਲਿਆ। ਪਰ ਫਿਰ ਮੋਹਨ ਦੀਆਂ ਜ਼ਿੰਮੇਵਾਰੀਆਂ ਹੋਰ ਵੱਧ ਰਹੀਆਂ ਸੀ, ਕਿਉਂਕਿ ਮੋਹਨ ਇਸ ਹੋਟਲ ਨੂੰ ਇਕੱਲਾ ਚਲਾ ਰਿਹਾ ਸੀ। ਪਰ ਫਿਰ ਵੀ ਮੋਹਨ ਨੇ ਹੋਟਲ ਨੂੰ ਬਹੁਤ ਵਧੀਆ ਚਲਾ ਲਿਆ ਅਤੇ ਦੋ ਸਾਲਾਂ ਵਿੱਚ ਆਪਣਾ ਸਾਰਾ ਕਰਜ਼ਾ ਉਤਾਰ ਦਿੱਤਾ। ਅਤੇ ਫਿਰ ਮੋਹਨ ਕੋਲ ਇੰਨਾ ਪੈਸਾ ਆ ਗਿਆ ਸੀ, ਉਹ ਇੱਕ ਹੋਟਲ ਉੱਤੇ ਨਹੀਂ ਸੀ ਰੁਕਣਾ ਚਾਹੁੰਦਾ। ਅਤੇ ਫਿਰ ਮੋਹਨ ਨੂੰ ਕਲਕੱਤੇ ਦੇ ਇੱਕ ਗ੍ਰੈਂਡ ਹੋਟਲ ਬਾਰੇ ਪਤਾ ਲੱਗਾ, ਪਰ ਉਹ ਹੋਟਲ ਮੋਹਨ ਦੀ ਸੋਚ ਤੋਂ ਵੀ ਕਿਤੇ ਵੱਡਾ ਸੀ ਅਤੇ ਪੂਰੇ ਭਾਰਤ ਦਾ ਸਭ ਤੋਂ ਵੱਡਾ ਹੋਟਲ ਸੀ। ਇਹ ਕਲਕੱਤੇ ਦੀ ਪਹਿਲੀ ਬਿਲਡਿੰਗ ਸੀ ਜਿਸ ਵਿੱਚ ਹਾਈਡ੍ਰੋਲਿਕ ਲਿਫਟ ਸੀ। ਇਹ ਹੋਟਲ ਬਹੁਤ ਸਮੇਂ ਤੋਂ ਬੰਦ ਸੀ, ਕਿਉਂਕਿ ਇਸ ਹੋਟਲ ਵਿੱਚ ਟਾਈਫਾਇਡ ਫੈਲਣ ਦੇ ਕਾਰਨ ਛੇ ਲੋਕਾਂ ਦੀ ਮੌਤ ਹੋਈ ਸੀ ਅਤੇ ਉਸ ਤੋਂ ਬਾਅਦ ਇਸ ਹੋਟਲ ਨੂੰ ਬੰਦ ਕਰ ਦਿੱਤਾ ਗਿਆ। ਅਤੇ ਉਸ ਤੋਂ ਬਾਅਦ ਮੋਹਨ ਨੇ ਇਸ ਹੋਟਲ ਨੂੰ ਅੱਠ ਹਜ਼ਾਰ ਦੀ ਲੀਜ਼ ਉੱਤੇ ਲੈ ਲਿਆ। ਤੁਸੀਂ ਜਾਣਦੇ ਹੀ ਹੋਵੋਗੇ ਕਿ ਉਸ ਸਮੇਂ ਅੱਠ ਹਜ਼ਾਰ ਵੀ ਕਿੰਨਾ ਜ਼ਿਆਦਾ ਹੁੰਦਾ ਸੀ, ਪਰ ਫਿਰ ਵੀ ਮੋਹਨ ਨੇ ਹੋਟਲ ਲੀਜ਼ ਉੱਤੇ ਲੈ ਲਿਆ। ਪਰ ਜਦੋਂ ਮੋਹਨ ਇਸ ਹੋਟਲ ਦੇ ਅੰਦਰ ਗਿਆ ਤਾਂ ਹੋਟਲ ਦੀਆਂ ਕੰਧਾਂ ਦੇਖ ਕੇ ਮੋਹਨ ਨੂੰ ਆਪਣੇ ਲਏ ਗਏ ਫੈਸਲੇ ਉੱਤੇ ਵੀ ਸ਼ੱਕ ਹੋਣ ਲੱਗਾ, ਕਿਉਂਕਿ ਹੋਟਲ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਇਸ ਦੀਆਂ ਕੰਧਾਂ ਉੱਤੋਂ ਰੰਗ ਉਤਰ ਰਿਹਾ ਸੀ ਅਤੇ ਫਰਨੀਚਰ ਵੀ ਖਰਾਬ ਸੀ। ਮਤਲਬ ਹੁਣ ਹੋਟਲ ਨੂੰ ਬਹੁਤ ਵਧੀਆ ਟਰਾਂਸਫਰਮੇਸ਼ਨ ਦੀ ਲੋੜ ਸੀ। ਜਿਸ ਤੋਂ ਬਾਅਦ ਮੋਹਨ ਨੇ ਇੱਕ ਬਹੁਤ ਵੱਡਾ ਲੋਨ ਲਿਆ ਅਤੇ ਇਸ ਹੋਟਲ ਵਿੱਚ ਨਵਾਂ ਫਰਨੀਚਰ ਲਵਾਇਆ ਗਿਆ ਅਤੇ ਸਾਰੇ ਹੋਟਲ ਦੀ ਸਾਫ਼ ਸਫਾਈ ਕਰਾਈ ਗਈ ਅਤੇ ਹੋਟਲ ਦੇ ਪੁਰਾਣੇ ਸਟਾਫ ਨੂੰ ਲੱਭ ਕੇ ਲਿਆਂਦਾ ਗਿਆ, ਕਿਉਂਕਿ ਉਹ ਇਹ ਹੋਟਲ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਅਤੇ ਇਸ ਹੋਟਲ ਨੂੰ ਫਿਰ ਇੱਕ ਵਾਰ ਨਵਾਂ ਬਣਾ ਦਿੱਤਾ ਗਿਆ ਅਤੇ ਇਸ ਹੋਟਲ ਦੀਆਂ ਇੱਕ ਵਾਰ ਫਿਰ ਆਲੇ ਦੁਆਲੇ ਗੱਲਾਂ ਹੋਣ ਲੱਗੀਆਂ। ਜਦੋਂ ਇਹ ਹੋਟਲ ਪੂਰੀ ਤਰ੍ਹਾਂ ਚੱਲ ਪਿਆ ਅਤੇ ਫਿਰ ਇੱਕ ਵਾਰ ਮੋਹਨ ਅੱਗੇ ਬਹੁਤ ਵੱਡੀ ਮੁਸ਼ਕਲ ਆ ਕੇ ਖੜ੍ਹ ਗਈ, ਕਿਉਂਕਿ ਇਸ ਸਮੇਂ ਵਰਲਡ ਵਾਰ ਟੂ ਸ਼ੁਰੂ ਹੋ ਗਈ ਸੀ ਤੇ ਆਰਮੀ ਦੇ ਰਹਿਣ ਲਈ ਬਹੁਤ ਸਾਰੀਆਂ ਬਿਲਡਿੰਗਾਂ ਚਾਹੀਦੀਆਂ ਸਨ ਅਤੇ ਆਰਮੀ ਨੇ ਇਸ ਬਿਲਡਿੰਗ ਨੂੰ ਵੀ ਚੁਣ ਲਿਆ। ਪਰ ਹੁਣ ਜੇ ਇਹ ਹੋਟਲ ਮੋਹਨ ਦੇ ਹੱਥਾਂ ਵਿੱਚੋਂ ਚੱਲ ਜਾਂਦਾ ਤਾਂ ਮੋਹਨ ਨੂੰ ਕੰਗਾਲ ਹੋਣ ਤੋਂ ਕੋਈ ਨਹੀਂ ਸੀ ਰੋਕ ਸਕਦਾ। ਅਤੇ ਫਿਰ ਮੋਹਨ ਨੇ ਆਰਮੀ ਦੇ ਕਰਨਲ ਨਾਲ ਗੱਲ ਕੀਤੀ ਅਤੇ ਇੱਕ ਦਿਨ ਦੇ ਦਸ ਰੁਪਏ ਦੇ ਹਿਸਾਬ ਨਾਲ ਇੱਕ ਫੌਜੀ ਨੂੰ ਰਹਿਣ ਲਈ ਇਹ ਹੋਟਲ ਦੇ ਦਿੱਤਾ ਗਿਆ। ਜਿਸ ਤੋਂ ਬਾਅਦ ਇਸ ਹੋਟਲ ਵਿੱਚੋਂ ਲਗਜ਼ਰੀ ਸਮਾਨ ਕੱਢ ਦਿੱਤਾ ਗਿਆ ਅਤੇ ਸਸਤਾ ਅਤੇ ਟਿਕਾਊ ਸਮਾਨ ਲਗਾ ਦਿੱਤਾ ਗਿਆ। ਜਿੱਥੇ ਜਗ੍ਹਾ ਮਿਲੀ ਉਸ ਜਗ੍ਹਾ ਤੇ ਵੀ ਬੈੱਡ ਲਗਾ ਦਿੱਤੇ ਗਏ। ਚੌਦਾਂ ਸੌ ਕਪੈਸਿਟੀ ਵਾਲੇ ਹੋਟਲ ਨੂੰ ਚਾਰ ਹਜ਼ਾਰ ਕਪੈਸਿਟੀ ਵਿੱਚ ਬਦਲ ਦਿੱਤਾ ਗਿਆ। ਹੁਣ ਇਸ ਹੋਟਲ ਵਿੱਚ ਚਾਰ ਹਜ਼ਾਰ ਵਿਅਕਤੀ ਰਹਿ ਸਕਦਾ ਸੀ, ਮਤਲਬ ਚਾਲੀ ਹਜ਼ਾਰ ਇੱਕ ਦਿਨ ਦੀ ਕਮਾਈ। ਮੋਹਨ ਦੀ ਇਹ ਪਲੈਨਿੰਗ ਕਾਰਨ ਮੋਹਨ ਬਹੁਤ ਅੱਗੇ ਵੱਧ ਗਿਆ, ਕਿਉਂਕਿ ਉੱਨੀ ਸੌ ਪੰਤਾਲੀ ਆਉਂਦੇ ਤੱਕ ਕਰੋੜਾਂ ਰੁਪਏ ਕਮਾ ਚੁੱਕਾ ਸੀ। ਅਤੇ ਫਿਰ ਉੱਨੀ ਸੌ ਪੰਤਾਲੀ ਆਉਂਦੇ ਆਉਂਦੇ ਤੱਕ ਇਹ ਹੋਟਲ ਪਹਿਲਾਂ ਵਾਂਗ ਲੋਕਾਂ ਲਈ ਖੋਲ੍ਹ ਦਿੱਤਾ ਗਿਆ ਅਤੇ ਫਿਰ ਲਗਜ਼ਰੀ ਹੋਟਲ ਬਣ ਗਿਆ।
ਅਤੇ ਉਸ ਤੋਂ ਬਾਅਦ ਮੋਹਨ ਨੇ ਬਹੁਤ ਸਾਰੇ ਹੋਟਲ ਖਰੀਦੇ ਅਤੇ ਹੋਟਲਾਂ ਦੀ ਚੈਨ ਬਣਾ ਦਿੱਤੀ। ਅਤੇ ਉਸ ਤੋਂ ਬਾਅਦ ਮੋਹਨ ਨੇ ਮੁੰਬਈ ਦੇ ਤਾਜ ਹੋਟਲ ਨੂੰ ਟੱਕਰ ਦੇਣ ਕਾਰਨ ਮੁੰਬਈ ਵਿੱਚ ਸਭ ਤੋਂ ਤਗੜਾ ਹੋਟਲ ਬਣਾ ਦਿੱਤਾ। ਉੱਨੀ ਸੌ ਤਿਹੱਤਰ ਵਿੱਚ ਇਹ ਹੋਟਲ ਨੂੰ ਪੂਰੀ ਤਰ੍ਹਾਂ ਬਣਾ ਦਿੱਤਾ ਗਿਆ, ਜਿਸ ਤੋਂ ਬਾਅਦ ਓਬਰੋਏ ਗਰੁੱਪ ਲਈ ਸਭ ਕੁਝ ਵਧੀਆ ਹੋ ਗਿਆ। ਇਸ ਤੋਂ ਬਾਅਦ ਓਬਰੋਏ ਗਰੁੱਪ ਨੂੰ ਉਸ ਸਮੇਂ ਝਟਕਾ ਲੱਗਾ ਜਦੋਂ ਉੱਨੀ ਸੌ ਪਚੱਤਰ ਵਿੱਚ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾ ਦਿੱਤੀ, ਜਿਸ ਤੋਂ ਬਾਅਦ ਬਾਹਰੋਂ ਆਉਣ ਵਾਲੇ ਟੂਰਿਸਟ ਵੀ ਇੰਡੀਆ ਆਉਣੇ ਘੱਟ ਗਏ ਅਤੇ ਹੋਟਲ ਪੂਰੀ ਤਰ੍ਹਾਂ ਬੰਦ ਹੋਣ ਲੱਗੇ। ਇਸ ਐਮਰਜੈਂਸੀ ਦਾ ਹੋਟਲਾਂ ਉੱਪਰ ਬਹੁਤ ਬੁਰਾ ਪ੍ਰਭਾਵ ਪਿਆ, ਜਿਸ ਤੋਂ ਬਾਅਦ ਕੀ ਓਬਰੋਏ ਗਰੁੱਪ ਨੂੰ ਮੁੰਬਈ ਵਾਲਾ ਹੋਟਲ ਵੇਚਣ ਦੀ ਵੀ ਨੌਬਤ ਆ ਗਈ। ਪਰ ਮੋਹਨ ਨੇ ਹੋਟਲ ਨੂੰ ਨਾ ਵੇਚ ਕੇ ਇਸ ਨੂੰ ਹੋਰ ਵਧੀਆ ਬਣਾ ਦਿੱਤਾ ਅਤੇ ਇਸ ਹੋਟਲ ਨੂੰ ਫਿਰ ਪਹਿਲਾਂ ਵਾਂਗ ਪੂਰੀ ਤਰ੍ਹਾਂ ਚਲਾ ਦਿੱਤਾ, ਜਿਸ ਤੋਂ ਬਾਅਦ ਓਬਰੋਏ ਗਰੁੱਪ ਲਈ ਫਿਰ ਸਾਰਾ ਕੁਝ ਨੋਰਮਲ ਹੋ ਗਿਆ ਅਤੇ ਓਬਰੋਏ ਗਰੁੱਪ ਦਾ ਸਾਰਾ ਕਰਜ਼ਾ ਉਤਾਰ ਦਿੱਤਾ ਗਿਆ। ਜਿਸ ਤੋਂ ਬਾਅਦ ਮੋਹਨ ਨੇ ਇੰਡੀਆ ਦੇ ਸਭ ਤੋਂ ਬੈਸਟ ਹੋਟਲਾਂ ਵਿੱਚ ਆਪਣਾ ਨਾਮ ਦਰਜ ਕਰਵਾ ਲਿਆ, ਜਿਸ ਤੋਂ ਬਾਅਦ ਅੱਜ ਵੀ ਮੋਹਨ ਸਿੰਘ ਦੇ ਹੋਟਲ ਸਭ ਤੋਂ ਲਗਜ਼ਰੀ ਹੋਟਲ ਹਨ। ਫਿਰ ਤਿੰਨ ਮਈ ਦੋ ਹਜ਼ਾਰ ਦੋ ਵਿੱਚ ਇੱਕ ਸੌ ਤਿੰਨ ਸਾਲ ਦੀ ਉਮਰ ਵਿੱਚ ਮੋਹਨ ਦੀ ਮੌਤ ਹੋ ਗਈ। ਅੱਜ ਓਬਰੋਏ ਗਰੁੱਪ ਨੂੰ ਮੋਹਨ ਸਿੰਘ ਦਾ ਪੋਤਰਾ ਵਿਕਰਮ ਸਿੰਘ ਓਬਰੋਏ ਸੰਭਾਲ ਰਿਹਾ ਹੈ। ਇਸ ਕਹਾਣੀ ਤੋਂ ਇਹੀ ਸਿੱਖਣ ਨੂੰ ਮਿਲਿਆ ਕਿ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ। ਜੇ ਅੱਜ ਆਪਾਂ ਆਪਣੇ ਛੋਟੇ ਕੰਮ ਨੂੰ ਸ਼ੁਰੂ ਕਰਾਂਗੇ ਅਤੇ ਮਿਹਨਤ ਨੂੰ ਜਾਰੀ ਰੱਖਾਂਗੇ ਅਤੇ ਇਹ ਕੰਮ ਅੱਗੇ ਜਾ ਕੇ ਬਹੁਤ ਵੱਡਾ ਬਣ ਜਾਵੇਗਾ। ਹਾਂਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਦੀ ਕਰਦੇ ਹਾਂ ਸਮਾਪਤੀ। ਸਤਿ ਸ਼੍ਰੀ ਅਕਾਲ।